ਹਾਂਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਸਵਾਗਤ ਕਰਦੇ ਹਾਂ ਤੁਹਾਡਾ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਬਹੁਤ ਸੋਹਣਾ ਕੰਟੈਂਟ ਲੈ ਕੇ ਆਏ ਹਾਂ ਤੁਹਾਡੇ ਵਾਸਤੇ। ਸਭ ਤੋਂ ਪਹਿਲਾਂ ਤੁਸੀਂ ਸੂਟ ਦੇਖ ਲਓ, ਬਹੁਤ ਖਾਸ ਆਫਰ ਆਇਆ ਬਿਲਕੁਲ ਫ੍ਰੀ ਦੇ ਵਿੱਚ। ਸੂਟ ਚੈੱਕ ਕਰ ਲਓ ਜੀ ਪਹਿਲਾਂ, ਬਹੁਤ ਸੋਹਣਾ ਪ੍ਰਿੰਟ ਹੋਊਗਾ, ਬਹੁਤ ਸੋਹਣਾ ਡਿਜ਼ਾਈਨ ਹੈ ਜੀ ਤੇ ਕਲਰ ਹੋਣਗੇ ਬਹੁਤ ਸ਼ਾਨਦਾਰ। ਦਿਖਾ ਦਿਓ ਜੀ। ਆ ਲਓ, ਇਹ ਇਹਦੀ ਸਲਵਾਰ ਦਾ ਕੱਪੜਾ ਹੋਊਗਾ। ਇਹ ਸੂਟ ਤੁਹਾਨੂੰ ਬਿਲਕੁਲ ਫ੍ਰੀ ਮਿਲਣ ਵਾਲਾਗਾ। ਵੀਡੀਓ ਦੇ ਐਂਡ ਤੱਕ ਜ਼ਰੂਰ ਬਣੇ ਰਹੋ। ਇਹ ਵੀ ਤੁਹਾਨੂੰ ਦੱਸਾਂਗੇ ਤੁਹਾਨੂੰ ਫ੍ਰੀ ਕਿਵੇਂ ਮਿਲਣਾਗਾ। ਤੁਸੀਂ ਚੈੱਕ ਕਰ ਲਓ। ਆਹ ਦੁਪੱਟਾ ਹੋਊਗਾ ਜੀ, ਪ੍ਰਿੰਟ ਦੁਪੱਟਾ ਹੋਊਗਾ। ਤੁਸੀਂ ਸੂਟ ਜਿਹੜਾ ਮਰਜ਼ੀ ਪਸੰਦ ਕਰ ਲਿਓ, ਤੁਹਾਨੂੰ ਸੂਟ ਬਿਲਕੁਲ ਫ੍ਰੀ ਦੇਣ ਜਾ ਰਹੇ ਆ ਜੀ। ਆਹ ਲਓ, ਚੈੱਕ ਕਰੋ, ਡਿਜ਼ਾਈਨ ਚੈੱਕ ਕਰੋ, ਬਹੁਤ ਸੋਹਣਾ ਪ੍ਰਿੰਟ ਹੋਊਗਾ, ਪਿਓਰ ਕਾਟਨ ਕੱਪੜਾ ਹੋਊਗਾ ਤੇ ਖੁਸ਼ਬੂ ਵਾਲਾ ਸੂਟ ਹੋਊਗਾ, ਪਰਫਿਊਮ ਕਾਟਨ ਦਾ ਸੂਟ ਹੋਊਗਾ ਜੀ। ਆਹ ਲਓ, ਇਹ ਇਹਦੀ ਬਾਟਮ ਹੈਗੀ। ਇਹ ਵੀ ਸੂਟ ਬਹੁਤ ਸੋਹਣਾ ਜੀ, ਨਾਲ ਇਹਦੇ ਪਿਓਰ ਦਾ ਦੁਪੱਟਾ ਹੋਊਗਾ ਤੇ ਆਹ ਇਹਦਾ ਮਾਲ ਵਾਧੂ ਆ। ਤੇ ਆਹ ਅਗਲੇ ਡਿਜ਼ਾਈਨ ਆ ਗਏ। ਆਹ ਲਓ ਜੀ, ਆਹ ਲਓ, ਆਹ ਡਿਜ਼ਾਈਨ ਵੀ ਤੁਹਾਨੂੰ ਬਿਲਕੁਲ ਫ੍ਰੀ ਮਿਲੂਗਾ ਜੀ ਸੂਟ। ਚੈੱਕ ਕਰੋ, ਦੇਖੋ ਡਿਜ਼ਾਈਨ, ਕਿਆ ਬਾਤ ਹੈ ਡਿਜ਼ਾਈਨ, ਪੂਰਾ ਟੌਪ ਦਾ ਸੂਟ ਹੈ ਜੀ। ਆਹ ਲਓ, ਆਹ ਸਲਵਾਰ ਹੋਊਗੀ ਇਹਦੀ, ਬਹੁਤ ਸੋਹਣੀ ਸਲਵਾਰ ਹੈ, ਪੂਰੀ ਤਿੰਨ ਮੀਟਰ ਬਾਟਮ ਦਾ ਕੱਪੜਾ ਹੋਊਗਾ ਤੇ ਨਾਲ ਚੁੰਨੀ ਹੋਊਗੀ ਪਿਓਰ ਦੀ। ਤੇ ਅੱਗੇ ਕਰਕੇ ਦਿਖਾ ਦਿਓ ਜੀ। ਆਹ ਲਓ, ਆ ਜਾਓ ਅੱਗੇ, ਆ ਜਾਓ ਮਾੜਾ ਜਿਹਾ ਅੱਗੇ ਲਿਆਓ ਕੈਮਰਾ।
ਇੱਕ ਹੀ ਲੱਗੀ।
ਆਹ ਦੇਖੋ ਜੀ, ਚੈੱਕ ਕਰੋ। ਇਹ ਸੂਟ ਵੀ ਤੁਹਾਨੂੰ ਬਿਲਕੁਲ ਫ੍ਰੀ ਦੇਣ ਜਾ ਰਹੇ ਆ। ਫ੍ਰੀ ਕਿਵੇਂ ਦੇਣਾਗਾ?
ਕਰ ਲਾਂ ਲਿਆਵਾਂ ਯਾਰ ਬੱਧਰੀ ਆਈਆਂ।
ਤੁਸੀਂ ਸਾਡਾ ਚੈਨਲ ਕਰਨਾ ਸਬਸਕ੍ਰਾਈਬ ਤੇ ਦਸ ਜਣਿਆਂ ਨੂੰ ਵੀਡੀਓ ਭੇਜਣੀ ਹੈ ਤੇ ਵੀਡੀਓ ਸੈਂਡ ਕਰਕੇ ਤੁਸੀਂ ਮੈਨੂੰ ਸਕਰੀਨਸ਼ਾਟ ਭੇਜ ਦਿਓ, ਮੈਂ WhatsApp number ਪਾਉਂਗਾ ਤੇ ਮੈਂ ਤੁਹਾਡੇ ਨਾਮ ਦੀ ਪਰਚੀ ਪਾ ਦੂੰਗਾ।
ਬੱਸ ਆਈ ਹੋਈ ਆ ਲੈ ਕੇ।
ਤੇ ਇੱਕ ਅਗਸਤ ਨੂੰ ਮੇਰਾ ਜਨਮ ਦਿਨ ਹੈ ਜੀ, ਮੈਂ ਆਪਣੇ ਜਨਮ ਦਿਨ ਤੇ ਇੱਕ ਸੂਟ ਗਿਫਟ ਕਰਨਾ, ਮੈਂ ਵੱਧ ਵੀ ਕਰ ਸਕਦਾ ਤੇ ਫਿਲਹਾਲ ਮੇਰੀ ਇੱਕ ਦੀ ਉਹ ਆ ਤੇ ਉਹ ਮੇਰੀ ਚੁਆਇਸ ਹੋਊਗੀ, ਮੈਂ ਵੱਧ ਕਰ ਦੂੰਗਾ।
ਮੋਟਰਸਾਈਕਲ ਹੋ ਗਿਆ ਸੀਲ ਭੀਖੀ ਉੱਥੇ ਖੁੱਲ ਕੇ ਆਇਆ ਹੁਣ। ਕਹਿੰਦਾ ਪੱਚੀ ਸੌ ਰੁਪਇਆ ਮੱਸਾ, ਕਹਿੰਦਾ ਪੱਚੀ ਸੌ ਰੁਪਇਆ ਲੱਗੂ।
ਤੇ ਮੈਨੂੰ ਤੁਸੀਂ ਮੈਸੇਜ ਕਰ ਦਿਓ, ਮੈਂ ਆਪਣੇ ਆਪ ਤੁਹਾਡੇ ਨਾਮ ਦੀ ਪਰਚੀ ਪਾ ਕੇ ਇੱਕ ਸੂਟ ਅਸੀਂ ਗਿਫਟ ਕਰਨ ਜਾ ਰਹੇ ਹਾਂ ਜੀ।
ਨਾ,
ਤੇ ਤੁਸੀਂ ਵੀਡੀਓ ਸਾਰੀ ਦੇਖਣੀ ਹੈ ਤੇ ਚੈਨਲ ਕਰਨਾ ਸਬਸਕ੍ਰਾਈਬ ਤੇ ਦਸ ਜਣਿਆਂ ਨੂੰ ਵੀਡੀਓ ਜ਼ਰੂਰ ਭੇਜਣੀ ਚਾਹੀਦੀ ਚਾਹੀਦੀ ਹੋਣੀ ਚਾਹੀਦੀ ਹੈ।
ਤੇ ਭਾਈ ਉੱਥੋਂ ਚੱਲਿਆ ਜਦੋਂ ਪੰਚਕੂਲੇ ਤੋਂ ਉੱਥੋਂ ਸਾਰਾ ਪਹਿਲਾਂ ਐਡੀ ਦੂਰ ਗਰਮੀ ਕਿੰਨੀ ਦੂਰ ਉਹ ਕਰਦਾ ਜਾਂਦਾ ਵੀ
ਦਸ ਬੰਦਿਆਂ ਨੂੰ ਭੇਜ ਦਿਓ ਤੇ ਤੁਹਾਨੂੰ ਸੂਟ ਬਿਲਕੁਲ ਫ੍ਰੀ ਮਿਲਣ ਜਾ ਰਿਹਾ ਜੀ।
ਇੰਨਾ ਸਫ਼ਰ ਹੈ ਨਹੀਂਗਾ, ਇਹਨਾਂ ਵਿੱਚ ਵਿਚਾਲੇ ਰਸਤਾ ਅੱਧਾ ਘੰਟਾ ਪੌਣਾ ਘੰਟਾ।
ਓਕੇ ਜੀ, ਧੰਨਵਾਦ ਜੀ।